ਚਾਇਨਾ ਡੋਰ ਦੇ ਵਿੱਚ ਉਲਝ ਕੇ ਬਾਈਕ ਸਵਾਰ ਸਕੂਟਰ ਦੇ ਵਿੱਚ ਜਾ ਵੱਜੇ ਨੇ। ਤਾਂ ਫਰੀਦਕੋਟ ਦੇ ਕਿਲਾ ਚੌਂਕ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ। ਬਾਈਕ ਤੇ ਜਾ ਰਹੇ ਇੱਕ ਵਿਅਕਤੀ ਤੇ ਇੱਕ ਮਹਿਲਾ ਚਾਇਨਾ ਡੋਰ ਦੀ ਚਪੇਟ ਦੇ ਵਿੱਚ ਆ ਗਏ ਨੇ, ਜਿਸ ਤੋਂ ਬਾਅਦ ਬਾਈਕ ਦਾ ਸੰਤੁਲਨ ਵਿਗੜਦਾ ਹੈ, ਜੋ ਕਿ ਅੱਗੋਂ ਆ ਰਹੀ ਇੱਕ ਸਕੂਟਰੀ ਦੇ ਨਾਲ ਟਕਰਾ ਗਈ ਹੈ। ਇਸ ਭਿਆਨਕ ਟੱਕਰ ਦੇ ਵਿੱਚ ਦੋਨਾਂ ਬਾਈਕਸ ਤੇ ਸਵਾਰ ਵਿਅਕਤੀਆਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਹਾਲਾਂਕਿ ਇਸ ਸੰਬੰਧੀ ਪੁਲਿਸ ਨੂੰ ਸੂਚਨਾ ਨਹੀਂ ਦਿੱਤੀ ਗਈ, ਪਰ ਸ਼ਹਿਰ ਵਾਸੀਆਂ ਦੇ ਵੱਲੋਂ ਧੜੱਲੇ ਦੇ ਨਾਲ ਚਾਇਨਾ ਡੋਰ ਦੀ ਵਿਕਰੀ ਨੂੰ ਲੈ ਕੇ ਕਾਫੀ ਰੋਸ ਵੀ ਜਤਾਇਆ ਗਿਆ। ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਸ਼ਰੇਆਮ ਚਾਇਨਾ ਡੋਰ ਵਿਕ ਰਹੀ ਹੈ, ਬੱਚੇ ਪਤੰਗਾਂ ਉਡਾਉਣ ਦੇ ਲਈ ਇਸ ਦਾ ਇਸਤੇਮਾਲ ਕਰ ਰਹੇ ਨੇ, ਪਰ ਕੋਈ ਕਾਰਵਾਈ ਨਹੀਂ ਹੋ ਰਹੀ। ਉਹਨਾਂ ਮੰਗ ਕੀਤੀ ਹੈ ਕਿ ਇਸ ਤੇ ਪਾਬੰਦੀ ਲੱਗਣੀ ਚਾਹੀਦੀ ਹੈ।
ਅੱਜ ਕਿਲ੍ਹਾ ਚੌਂਕ ਦੇ ਵਿੱਚ ਨਾ ਜੀ ਇੱਕ ਅ, ਮੋਟਰਸਾਈਕਲ ਸਵਾਰ ਤੇ ਇੱਕ ਸਕੂਟਰ ਸਵਾਰ ਪਰਿਵਾਰ ਸਮੇਤ ਚਾਈਨਾ ਡੋਰ 'ਚ ਉਲਝਣ ਕਰਕੇ ਉਹਨਾਂ ਦਾ ਇੱਕ ਐਕਸੀਡੈਂਟ ਹੋ ਗਿਆ ਸੀਗਾ, ਜਿਸ ਤੇ ਉਹਨਾਂ ਦੇ ਪਰਿਵਾਰ ਦੇ ਕਾਫੀ ਸੱਟਾਂ ਲੱਗੀਆਂ। ਬਹੁਤ ਮੰਦਭਾਗੀ ਗੱਲ ਹੈ ਇਹ। ਪ੍ਰਸ਼ਾਸਨ ਦਾ ਚਾਈਨਾ ਡੋਰ ਦੇ ਉੱਤੇ ਕੋਈ ਕੰਟਰੋਲ ਨਹੀਂ ਹੈ ਔਰ ਚਾਈਨਾ ਡੋਰ ਧੜੱਲੇ ਨਾਲ ਵਿਕ ਰਹੀ ਹੈ ਸਾਰੇ ਸ਼ਹਿਰ ਦੇ ਵਿੱਚ ਔਰ ਇਹ ਬੜੀ ਮੰਦਭਾਗੀ ਗੱਲ ਹੈ। ਇਹ ਪਤਾ ਨਹੀਂ ਹਲੇ ਵੀ ਪੁਲਿਸ ਨੂੰ ਉਹਨਾਂ ਨੇ ਸ਼ਿਕਾਇਤ ਕੀਤੀ ਹੈ ਕਿ ਕਿਵੇਂ ਹੈ, ਪਰ ਫਿਰ ਵੀ ਬਹੁਤ ਨੁਕਸਾਨ ਹੋਇਆ। ਇਸ ਤੋਂ ਮੰਦਭਾਗੀ ਗੱਲ ਕੋਈ ਨਹੀਂ। ਪ੍ਰਸ਼ਾਸਨ ਨੂੰ ਚਾਹੀਦਾ ਕੋਈ ਨਾ ਕੋਈ ਕਰਦੇ ਇਹਨਾਂ ਨੂੰ ਹੱਥੀ ਲਵੇ ਇਸ ਗੱਲ ਨੂੰ ਤੇ ਇਹਨਾਂ ਨੂੰ ਇਸ ਚੀਜ਼ ਨੂੰ ਇਹਨੂੰ ਇਹਦੇ ਤੇ ਪਾਬੰਦੀ ਲਾਵੇ, ਇਹਨੂੰ ਰੋਕ ਲਾਵੇ।
ਸਰ, ਡਿਪਟੀ ਕਮਿਸ਼ਨਰ ਵੱਲੋਂ ਇਸ ਚਾਈਨਾ ਡੋਰ ਦੀ ਪਾਬੰਦੀ ਲਾਈ ਵੇਚਣ ਤੇ, ਪਰ ਇਸ ਦੇ ਬਾਵਜੂਦ ਵੀ ਅ, ਦੱਸਿਆ ਜਾ ਰਿਹਾ ਕਿ ਚਾਈਨਾ ਡੋਰ ਸ਼ਰੇਆਮ ਵਿਕ ਰਹੀ ਹੈ।
ਚਾਈਨਾ ਡੋਰ ਵਿਕਦੀ ਹੈ ਜੀ, ਜਦੋਂ ਮਰਜ਼ੀ ਜਾਓ ਤੁਸੀਂ ਬਾਜ਼ਾਰਾਂ ਦੇ ਵਿੱਚ। ਆਮ ਬੱਚੇ ਜਿਹੜੇ ਹੈਗੇ ਆ, ਜੇ ਚੈੱਕ ਕੀਤਾ ਜਾਵੇ, ਦੁਕਾਨਾਂ ਜਿਹੜੀਆਂ ਮੁਹੱਲੇ ਦੇ ਵਿੱਚ ਦੁਕਾਨਾਂ ਹੈਗੀਆਂ, ਉਹਨਾਂ ਨੂੰ ਚੈੱਕ ਕੀਤਾ ਜਾਵੇ, ਉੱਥੋਂ ਆਮ ਹੀ ਮਿਲ ਜਾਂਦੀ ਹੈ।